ਕੁਰਾਲੀ ਸਦਰ ਪੁਲਿਸ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਅਤੇ ਰੂਲ ਰੈਗੂਲੇਸ਼ਨ ਦੀ ਵਾਇਓਲੇਸ਼ਨ ਕਰਨ ਵਾਲਿਆਂ ਵਿਰੁੱਧ ਸਖਤੀ ਕਰਦੇ ਹੋਏ ਇੱਕ ਨਾਕਾ ਸਿੰਘਪੁਰਾ ਪਿੰਡ ਦੇ ਲਾਗੇ ਲਗਾਇਆ ਗਿਆ, ਜਿਸ ਵਿੱਚ ਏਐਸਆਈ ਤਿਲਕਰਾਜ ਸਮੇਤ ਸਦਰ ਥਾਣਾ ਕੁਰਾਲੀ ਦੀ ਸਮੁੱਚੀ ਟੀਮ ਮੌਜੂਦ ਰਹੀ। ਜਿਹੜੇ ਲੋਕਾਂ ਦੇ ਬਿਨਾਂ ਹੈਲਮਟ ਤੋਂ ਜਾਂ ਗੱਡੀਆਂ ਦੇ ਵਿੱਚ ਸੀਟ ਬੈਲਟ ਨਹੀਂ ਸੀ ਲਗਾਈ ਹੋਈ, ਉਹਨਾਂ ਦੇ ਮੌਕੇ ਦੇ ਉੱਤੇ ਚਲਾਨ ਵੀ ਕੀਤੇ ਗਏ ਅਤੇ ਹਰ ਇੱਕ ਆਉਣ ਜਾਣ ਵਾਲੇ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਵੀ ਦਿੱਤੀ ਗਈ। ਇਸ ਸੰਬੰਧੀ ਜਦੋਂ ਏਐਸਆਈ ਤਿਲਕਰਾਜ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਨਯੋਗ ਅਧਿਕਾਰੀਆਂ ਦੇ ਹੁਕਮਾਂ ਦੇ ਚੱਲਦੇ ਜਿਹੜੇ ਲੋਕੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਦੇ ਪ੍ਰਤੀ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਕਿਹਾ ਕਿ ਐਸਪੀ ਟ੍ਰੈਫਿਕ ਅਤੇ ਡੀਐਸਪੀ ਸਾਹਿਬਾਨਾਂ ਦੀ ਨਿਗਰਾਨੀ ਹੇਠ ਜਿਹੜੇ ਨਾਕੇ ਨੇ ਉਹ ਲਗਾਏ ਜਾ ਰਹੇ ਨੇ ਅਤੇ ਜਿਹੜੇ ਲੋਕ ਨਿਯਮਾਂ ਨੂੰ ਨਹੀਂ ਮੰਨਦੇ ਅਤੇ ਆਪਣੇ ਪਾਸ ਆਪਣੀ ਗੱਡੀ ਦੇ ਪੇਪਰ ਲੈ ਕੇ ਨਹੀਂ ਚੱਲਦੇ ਜਾਂ ਫਿਰ ਬਿਨਾਂ ਹੈਲਮਟ ਤੋਂ ਡਰਾਈਵਿੰਗ ਕਰਦੇ ਹਨ, ਉਹਨਾਂ ਦੇ ਵਿਰੁੱਧ ਸਖਤੀ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਜਿਹੇ ਨਾਕੇ ਲੱਗਦੇ ਰਹਿਣਗੇ। ਤਸਵੀਰਾਂ ਖੁਦ ਹੀ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਲੋਕ ਨੇ ਜਿਹੜੇ ਉਹ ਬਿਨਾਂ ਹੈਲਮਟ ਤੋਂ, ਦੋ ਪਹੀਆ ਵਾਹਨ ਹੋਵੇ ਜਾਂ ਚਾਰ ਪਹੀਆ ਵਾਹਨ ਹੋਵੇ, ਚਾਹੇ ਹੈਲਮਟ ਨਾ ਪਾਉਣਾ ਜਾਂ ਸੀਟ ਬੈਲਟ ਨਹੀਂ ਲਗਾਉਣੀ, ਉਸ ਤਰ੍ਹਾਂ ਜੋ ਜਾਂਦੇ ਦਿਖਾਈ ਦਿੱਤੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹਨ। ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸੜਕੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਨਾਕਾ ਲਗਾਇਆ ਗਿਆ ਹੈ ਤੇ ਹਰ ਇੱਕ ਆਉਣ ਜਾਣ ਵਾਲੀ ਜਿਹੜੀ ਸ਼ੱਕੀ ਗੱਡੀ ਕੋਈ ਪਾਈ ਜਾਂਦੀ ਸੀ, ਉਸ ਨੂੰ ਰੋਕ ਕੇ ਬਕਾਇਦਾ ਚੈਕਿੰਗ ਵੀ ਕੀਤਾ ਜਾ ਰਿਹਾ ਹੈ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹਲਕੇ ਦੇ ਅੰਦਰ ਜਾਂ ਕੁਰਾਲੀ ਸ਼ਹਿਰ ਦੇ ਲਾਗੇ ਨਾ ਕੋਈ ਕਰ ਸਕੇ। ਸੋ ਰਾਹਗੀਰ ਬੇਸ਼ੱਕ ਦੀ ਨਜ਼ਦੀਕੀ ਘਰਾਂ ਦੇ ਹੀ ਵਸਿੰਦੇ ਨੇ, ਲੇਕਿਨ ਜੇਕਰ ਪੁਲਿਸ ਨੂੰ ਲੱਗਦਾ ਹੈ ਤਾਂ ਉਹ ਗੱਡੀਆਂ ਨੂੰ ਰੋਕ ਕੇ ਚੈੱਕ ਵੀ ਕੀਤਾ ਜਾ ਰਿਹਾ ਹੈ। ਏਐਸਆਈ ਤਿਲਕਰਾਜ ਨੇ ਕਿਹਾ ਕਿ ਅਜਿਹੇ ਨਾਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਗਾਏ ਜਾਣਗੇ ਅਤੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਸੜਕੀ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣ ਲਵੋ।
ਸਰ, ਅੱਜ ਤੁਸੀਂ ਸਿੰਘਪੁਰਾ ਰੋਡ ਤੇ ਜੋ ਨਾਕਾ ਲਾਇਆ, ਇਹਦੇ ਬਾਰੇ ਸਰ ਜਾਣਕਾਰੀ ਦਿਓ ਜੀ।
ਅੱਜ ਅਸੀਂ ਪਿੰਡ ਸਿੰਘਪੁਰਾ ਰੋਡ ਤੇ ਨਾਕਾ ਲਗਾਇਆ ਜੀ। ਆਮ ਯਾਨੀ ਕਿ ਜੋ ਚੈਕਿੰਗ ਵਹੀਕਲਾਂ ਦੀ ਸੰਬੰਧ ਵਿੱਚ ਅਫਸਰ ਵਾਲਾਂ ਦੇ ਹੁਕਮ ਮੁਤਾਬਕ ਅਸੀਂ ਰੂਟੀਨ ਵਾਈਜ਼ ਨਾਕਾ ਲਗਾਇਆ।
ਸਰ, ਜਿਵੇਂ ਦੇਖਿਆ ਜਾਂਦਾ ਹੈ ਜੀ, 18 ਸਾਲ ਤੋਂ ਘੱਟ ਉਮਰ ਦੇ ਬੱਚੇ ਜੋ ਅੱਜ ਕੱਲ੍ਹ ਮੋਟਰਸਾਈਕਲ ਵਹੀਕਲ ਲਈ ਜਾਂਦੇ ਆ ਜੀ, ਉਹਨਾਂ ਦਾ ਵੀ ਤੁਸੀਂ ਚਲਾਨ ਚਲੂਨ, ਉਹਨਾਂ ਬਾਰੇ ਵੀ ਕਾਰਵਾਈ ਕੀਤੀ ਜੀ ਕੋਈ?
ਬਿਲਕੁਲ ਜੀ, ਬਿਲਕੁਲ। ਇੱਕ ਲੜਕਾ ਸੀਗਾ, ਉਸਦੇ ਕੋਲ ਕੋਈ ਡਾਕੂਮੈਂਟਸ ਨਹੀਂ ਹੈਗੇ। ਉਸਦਾ ਜਿਹੜਾ ਮੋਟਰਸਾਈਕਲ ਹੈ, ਉਹ ਬੌਂਡ ਕੀਤਾ ਜੀ।
ਠੀਕ ਹੈ, ਧੰਨਵਾਦ।